ਤੁਹਾਡੇ ਪਰਿਵਾਰ ਇੱਥੇ ਸੀਗਾ ਰਹਿੰਦਾ ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚੋਂ?
ਹਾਂ।
ਗੱਡੀ ਲੁੱਟੀ ਗਈ ਸੀ।
ਹਾਂਜੀ।
ਉਸ ਵੇਲੇ ਸੁਰਤ ਸੀ ਪੂਰੀ?
ਪੂਰੀ ਪੂਰੀ ਸੁਰਤ ਸੀ ਜੀ।
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਬੈਠੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੁਰਜ ਕਾਹਨ ਸਿੰਘ ਵਾਲਾ, ਜਿੱਥੇ ਪਿੰਡ ਦੇ ਚੌਂਕੀਦਾਰ ਸਰਦਾਰ ਗੁਰਮੇਲ ਸਿੰਘ, ਜਿਨ੍ਹਾਂ ਦੀ ਉਮਰ ਲਗਭਗ 90 ਸਾਲ ਦੇ ਕਰੀਬ ਹੈ ਔਰ ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਨੇ ਜਿਹੜੇ ਜਿਹੜੇ ਹਾਲਾਤ ਦੇਖੇ ਨੇ, ਉਹ ਇਹਨਾਂ ਦੇ ਜ਼ੁਬਾਨੀ ਯਾਦ ਹੈ। ਤੇ ਕਿਉਂ ਨਾ ਗੱਲਬਾਤ ਕੀਤੀ ਜਾਵੇ ਇਹਨਾਂ ਨਾਲ। ਗੁਰਮੇਲ ਸਿੰਘ ਜੀ, ਪਹਿਲਾਂ ਸਵਾਗਤ ਹੈ ਤੁਹਾਡਾ।
ਮਹਾਰਾਜ।
ਪਿੰਡ ਬੁਰਜ ਕਾਹਨ ਸਿੰਘ ਵਾਲਾ ਦੇ ਵਸਨੀਕ ਹੋ, ਮੇਰਾ ਖਿਆਲ ਪਿੰਡ ਦੇ ਵਿੱਚ ਸਾਰਿਆਂ ਨਾਲੋਂ ਵੱਧ ਉਮਰ ਦੇ ਇਨਸਾਨ ਤੁਸੀਂ ਹੋਵੋਗੇ।
ਹਾਂ, ਮੈਂ ਹੀ ਹੈ ਜੀ।
ਠੀਕ ਹੈ।
ਹਾਂ।
ਤੇ ਜਦੋਂ ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ, ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ ਜੀ?
ਹਾਂਜੀ। ਹਾਂਜੀ, ਹਾਂ। ਉਦੋਂ ਮੈਂ ਸੀਗਾ ਜੀ ਕੋਈ 14-15 ਸਾਲ ਦਾ।
ਪੂਰੀ ਸੁਰਤ ਸੀ?
ਪੂਰੀ ਸੁਰਤ। ਮੈਂ ਕਿਹਾ ਮੈਨੂੰ ਜੋ ਤੁਹਾਨੂੰ ਮੈਂ ਸਟੇਸ਼ਨ ਤੇ ਮੈਨੂੰ ਐਂ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡਾਂ ਨੇ ਮਾਰ ਕੇ ਫੂਕ ਕੇ ਦੱਬੇ ਆ।
ਅੱਛਾ ਜੀ।
ਐਂ ਵੀ ਸਬੂਤ ਹੈ।
ਪਿੰਡ 'ਚ ਇੱਥੇ ਸੀਗੇ?
ਹਾਂਜੀ ਹਾਂਜੀ।
ਤੇ ਆ ਜਿਹੜਾ ਭੁੱਚੋ ਮੰਡੀ ਦਾ ਸਟੇਸ਼ਨ ਹੈ, ਇਹ ਤੋਂ ਪਹਿਲਾਂ ਦਾ ਹੈ?
ਹਾਂਜੀ। ਹਾਂ, ਪਹਿਲਾਂ ਦਾ, ਪਹਿਲਾਂ ਦਾ।
ਜੀ।
ਪਹਿਲਾਂ ਦਾ।
ਗੱਡੀਆਂ ਰੋਕਦੀਆਂ ਸੀ ਇੱਥੇ ਫਿਰ?
ਹਾਂ, ਪਹਿਲਾਂ ਰੋਕਦੀਆਂ ਸੀ। ਗੱਡੀ ਪਾਕਿਸਤਾਨ ਨੂੰ ਜਾਂਦੀ ਸੀ।
ਅੱਛਾ ਜੀ।
ਇੱਥੇ ਰੋਕ ਲਈ ਸੀ, ਫਿਰ ਇੱਥੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਅੱਛਾ, ਕਹਿੰਦੇ ਹੁੰਦੇ ਆ ਕਿ ਭੁੱਚੋ ਮੰਡੀ 'ਚ ਇੱਥੇ ਇੱਕ ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ।
ਹਾਂਜੀ।
ਉਸ ਵੇਲੇ ਸੁਰਤ ਸੀ ਪੂਰੀ?
ਪੂਰੀ ਪੂਰੀ ਸੁਰਤ ਸੀ ਜੀ। ਉਦੋਂ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਪੂਰੀ ਸੁਰਤ ਹੈ।
ਕੀ ਸਮਾਨ ਸੀ ਇਹ ਜਿਹਾ ਉਹਦੇ ਵਿੱਚ ਜਿਹੜਾ?
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਸਮਾਨ ਸੀ, ਪਾਕਿਸਤਾਨ ਨੂੰ ਜਾਂਦਾ ਸੀ। ਇੱਥੇ ਗੱਡੀ ਰੋਕ ਕੇ ਇੱਥੇ ਭੰਨ ਕੇ ਗੱਡੀਆਂ ਲੋਕ ਉਦੋਂ ਲੱਕੜ ਦੇ ਪੀਹੇ ਹੁੰਦੇ ਸੀ ਗੱਡਿਆਂ ਦੇ। ਗੱਡੇ ਲਗਾਏ ਟਰੱਕਾਂ ਨੂੰ ਭਰ ਭਰ ਕੇ। ਸਾਡੇ ਪਿੰਡ 'ਚ ਬਥੇਰਾ ਆਇਆ ਸੀ, ਜਿਨ੍ਹਾਂ ਨੇ ਲਿਆਂਦਾ ਸੀ ਉਹ ਖਤਮ ਹੋ ਗਏ ਬੰਦੇ। ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ। ਕੁੜੀਆਂ ਜੱਟਾਂ ਦੇ ਬਸਦੀਆਂ ਇੱਥੇ ਹੁਣ ਮੁਸਲਮਾਨਾਂ ਦੀਆਂ।
ਅੱਛਾ ਜੀ।
ਹਾਂਜੀ। ਐਂ ਵੀ ਸਬੂਤ ਹੈ।
ਪਿੰਡ ਦੇ ਵਿੱਚ?
ਹਾਂਜੀ।
ਉਹ ਸਮੇਂ ਹਾਲਾਤ ਕਿਹੋ ਜਿਹੇ ਸੀ ਫਿਰ ਉਦੋਂ, ਜਦੋਂ ਤੁਹਾਡੇ ਪਰਿਵਾਰ ਇੱਥੇ ਸੀਗਾ ਰਹਿੰਦਾ ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚੋਂ?
ਹਾਂ। ਅਸੀਂ ਤਾਂ ਬਚੇ ਜੀ, ਉਥੋਂ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ, ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ। ਹਾਂਜੀ।
ਤੁਹਾਡੇ ਸਾਹਮਣੇ ਹੋਇਆ ਇਹ ਸਾਰਾ?
ਹਾਂਜੀ ਹਾਂ, ਮੈਨੂੰ ਪੂਰੀ ਸੁਰਤ ਹੈ। ਇਹੋ ਜਿਹੀ ਗੱਲ ਨਹੀਂ। ਹੁਣ ਮੇਰੀ ਉਮਰ ਤੁਹਾਨੂੰ ਮੈਂ ਦੱਸੀ ਜਾਣਾ, 85 ਤੋਂ ਟੱਪ ਚੱਲੀ। ਹੈਂ, ਤੇ ਹੁਣ ਮੈਥੋਂ ਭੁੱਲਿਆ ਕੀ ਹੈ, ਇਹਦਾ 75 ਦੀ ਹੋਈ ਹੈ।
ਨਹੀਂ, ਉਸ ਸਮੇਂ ਜਿਹੜੇ ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜਾ ਤੁਸੀਂ ਦੇਖਿਆ ਹੋਊਗਾ।
ਉਹ ਠੀਕ ਸੀ।
ਮੋਹ ਪਿਆਰ ਸੀ ਲੋਕਾਂ ਦਾ।
ਬਿਲਕੁਲ।
ਉਦੋਂ ਸਾਰੇ ਲੋਕ ਇਕੱਠੇ
ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਥ ਦੇ ਵਿੱਚ। ਸੱਥ ਬਣੀ ਵੀ ਤੁਹਾਨੂੰ ਪਤਾ ਹੀ ਹੈ।
ਹਾਂ ਜੀ।
ਉੱਥੇ ਬੁੜੇ ਸਾਰੇ ਬੈਠੇ ਹੁੰਦੇ, ਗੱਲਾਂ ਬਾਤਾਂ ਕਰਦੇ, ਪੁਰਾਣੀਆਂ ਸੁਣਦੇ।
ਅੱਛਾ, ਇੱਕ ਹੋਰ ਗੱਲ ਗੁਰਮੇਲ ਸਿੰਘ ਜੀ, ਕਿਉਂਕਿ ਪਿੰਡ ਦੇ ਪੁਰਾਣੇ ਬਜ਼ੁਰਗ ਹੋ ਤੁਸੀਂ, ਪਿੰਡ ਸਾਹੋਕੇ ਦੇ ਜਿਹੜੇ ਕਵੀਸ਼ਰ ਹੋਏ ਬਾਬੂ ਰਜਬ ਅਲੀ ਜੀ, ਬਹੁਤ ਨਾਮ ਬਣਾਇਆ।
ਠੀਕ ਹੈ।
ਉਹਨਾਂ ਦੇ ਜਿਹੜੇ ਗੁਰੂ ਸੀ ਮਾਨ ਸਿੰਘ ਜੀ, ਉਹ ਪਿੰਡ ਕਾਹਨ ਸਿੰਘ ਵਾਲਾ ਦੇ ਜੰਮਪਲ ਸੀ?
ਹਾਂਜੀ। ਹਾਂਜੀ, ਜਨਮ ਸੀ ਇੱਥੋਂ ਦਾ।
ਇੱਥੋਂ ਦੇ ਸੀ?
ਇੱਥੋਂ ਦਾ।
ਜਾਣਦੇ ਹੋ ਤੁਸੀਂ ਉਹਨਾਂ ਨੂੰ?
ਲੈ ਫੇਰ ਉਹੀ ਗੱਲ, ਆਖੇ ਜਾਣਦੇ ਆ ਮੈਥੋਂ ਤਾਂ ਮੈਂ ਹੁਣ ਉਹ ਜਿਹੜਾ ਕਿਤਾਬਾਂ ਛਪੀਆਂ ਪਈਆਂ ਨਾ ਜਿਹੜੀ ਕਵੀਸ਼ਰੀ ਕਰਦਾ ਹੁੰਦਾ ਸੀ।
ਜੀ।
ਮਾਨ ਸਿੰਘ ਕੋਈ ਆਈ ਨਹੀਂ ਸੀ ਵੀ ਉਹੀ ਸੀ। ਉਹਦੀ ਕਵੀਸ਼ਰੀ ਤਾਂ ਜੇ ਸੁਣ ਲੈਂਦਾ ਬੰਦਾ ਤੇ ਬਸ ਫਿਰ ਹੋਰ ਹੀ ਸੋਟੀ ਹੋ ਜਾਂਦੀ ਸੀ। ਪੁਰਾਣਾ ਬੰਦਾ ਸੀ।
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਘਰ ਤਾਂ ਇੱਥੇ ਮੁਸਲਮਾਨਾਂ ਦੇ ਨਹੀਂ ਸੀ।
ਅੱਛਾ।
ਮੁੰਡਾ ਵੱਡਾ। ਹੁਣ ਆਪਣੇ ਮੁਸਲਮਾਨ ਨਹੀਂ ਸੀ ਇੱਥੇ।
ਇੱਥੇ ਪਿੰਡ 'ਚ ਹੈ ਨਹੀਂ ਸੀ?
ਨਾ।
ਆਸੇ-ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਬਾਹਮਣ ਸੀਗੇ।
ਅੱਛਾ ਜੀ। ਕਿੱਤਾ ਉਦੋਂ ਕੀ ਕਰਦੇ ਸੀ ਤੁਸੀਂ?
ਮੈਂ?
ਹਾਂ।
ਬਸ ਆਹੀ ਕੰਮ ਕਰਦੇ ਸੀ ਘਰੇ, ਕੋਈ ਭੱਠਿਆਂ ਤੇ ਲੱਗ, ਕੋਈ ਦਿਹਾੜੀ ਕਰ, ਕੋਈ ਸੀਣ ਕਰ। ਉਦੋਂ ਬਾਅਦ ਬਜ਼ੁਰਗ ਮਰ ਗਏ, ਚੌਕੀਦਾਰਾ ਕਰਦੇ।
ਜਾਣੀ ਕਿ ਚੌਕੀਦਾਰੀ ਜਿਹੜੀ ਤੁਹਾਡੇ ਬਜ਼ੁਰਗਾਂ ਕੋਲੇ ਸੀ, ਉਹ ਤੁਹਾਡੇ ਕੋਲੇ ਆ ਗਈ।
ਹਾਂਜੀ।
ਕਿੰਨੇ ਸਾਲ ਤੋਂ ਗੁਰਮੇਲ ਸਿੰਘ ਜੀ ਚੌਕੀਦਾਰੀ ਜਿਹੜੀ ਪਿੰਡ ਦੀ ਤੁਸੀਂ ਕਰਦੇ ਆ ਰਹੇ ਹੋ?
ਮੈਨੂੰ ਮਰਬਾ ਵੰਡੀ ਆਪਣੀ ਜਿਹੜੀ ਹੋਈ ਹੈ, ਉਸ ਸਮੇਂ ਮੈਂ ਨਾਲ ਹੁੰਦਾ ਸੀ ਪਟਵਾਰੀਆਂ ਦੇ। ਠੀਕ ਹੈ। ਘੱਟੋ ਘੱਟ ਮੈਨੂੰ ਲੱਗਦਾ ਵੀ 30-35 ਸਾਲ ਹੋ ਗਏ।
ਜੀ।
ਮੈਨੂੰ ਬਣੀ ਨੂੰ।
ਹੋਰ ਉਸ ਸਮੇਂ ਦੀਆਂ ਕੋਈ ਯਾਦਾਂ ਜਿਹੜੀਆਂ ਤੁਹਾਡੇ ਦਿਲੋ ਦਿਮਾਗ ਦੇ ਵਿੱਚ ਹੈਗੀਆਂ, ਕੋਈ ਸਾਡੇ ਨਾਲ ਸਾਂਝੀਆਂ ਕਰੋ।
ਹੋਰ ਦਿਮਾਗ ਦੇ ਵਿੱਚ ਕੀ ਹੈ ਜੀ, ਕੋਈ ਨਹੀਂ।
ਜਿਹੜਾ ਇਹ ਰਸਤਾ ਸੀਗਾ ਜਿਹੜਾ, ਇਹ ਉਦੋਂ ਦਾ ਹੀ ਨਿਕਲਿਆ ਹੋਇਆ ਹੈਗਾ ਪਿੰਡ ਦੇ ਵਿੱਚ?
ਹਾਂਜੀ, ਉਦੋਂ ਦਾ ਹੀ ਨਿਕਲਿਆ, ਕੱਚਾ ਸੀ।
ਕੱਚਾ ਸੀ।
ਹਾਂਜੀ।
ਤੁੰਗ ਵਾਲੀ ਨੂੰ ਜਾਂਦਾ ਸੀ ਇਹ।
ਤੁੰਗ ਵਾਲੀ ਨੂੰ ਜਾਂਦੀ ਸੀ।
ਟਿੱਬੇ ਹੁੰਦੇ ਸੀ?
ਹਾਂ, ਟਿੱਬੇ।
ਆਸੇ ਪਾਸੇ।
ਪਹਿਲਾਂ ਸਾਰਾ ਬਰਾਨੀ ਹੁੰਦਾ ਸੀ। ਟਿਊਬਵੈੱਲ ਤਾਂ ਉਦੋਂ ਬਾਅਦ ਲੱਗਾ।
ਸਾਧਨ ਵੀ ਹੈ ਨਹੀਂ ਸੀ ਉਦੋਂ?
ਹੈਂ?
ਖੇਤੀ ਦੇ ਸਾਧਨ ਵੀ ਹੈ ਨਹੀਂ ਸੀ।
ਹਾਂਜੀ ਹਾਂ, ਫਿਰ ਬਰਾਨੀ ਸੀਗਾ ਇਲਾਕਾ।
ਤੇ ਊਠਾਂ ਤੇ ਬਲਦਾਂ ਨਾਲ ਹੀ ਫਿਰ?
ਹਾਂਜੀ ਹਾਂ, ਉਦੋਂ ਟਰੈਕਟਰ ਹੈ ਨਹੀਂ ਸੀ ਕਿਸੇ ਕੋਲੇ ਵੀ, ਜਾਣਦੇ ਨਹੀਂ ਸੀ। ਬਲਦ ਹੁੰਦੇ, ਊਠ ਹੁੰਦੇ।
ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ ਏਰੀਏ 'ਚ?
ਹਾਂਜੀ?
ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ, ਜੌਂ ਜਾਂ ਸਰ੍ਹੋਂ ਸਰ੍ਹੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ। ਤੇ ਬਰਾਨੀ
ਇਹ ਮੰਡੀ ਜਿਹੜੀ ਭੁੱਚੋ ਮੰਡੀ ਹੈ, ਇਹ ਕਦੋਂ ਕੁ ਹੋਂਦ 'ਚ ਆਈ ਹੈ, ਸੁਰਤ 'ਚ ਸੀ?
ਹਾਂਜੀ। ਇਹ ਜੀ ਮਗਰੋਂ ਤਾਂ ਭੁੱਚੋ ਮੰਡੀ ਥੋੜ੍ਹੇ ਸਾਲ ਦੀ ਹੋਈ ਵਧੀ ਹੈ ਜੀ, ਪਹਿਲਾਂ ਤਾਂ ਦੁਕਾਨਾਂ ਹੀ ਹੁੰਦੀਆਂ ਸੀ।
ਅੱਛਾ।
ਹਾਂਜੀ, ਛੋਟੀਆਂ ਛੋਟੀਆਂ ਬਾਣੀਆਂ ਦੀਆਂ, ਕੋਈ ਰਿਉੜੀਆਂ ਹੁੰਦੀਆਂ, ਕੋਈ ਗੱਚਕ ਜੀ ਹੁੰਦੀ, ਕੋਈ ਆਹ ਮਖਾਣੇ ਜਿਹੇ ਹੁੰਦੇ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਉਹਨਾਂ ਟਾਈਮਾਂ 'ਚ।
ਜੀ।
ਹਾਂ।
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ, ਹਾਂ, ਹਾਂ, ਹਾਂ।
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ, ਹਨਾ?
ਆਪ ਕਰਾਈ ਹੈ ਜੀ।
ਤੇ ਹੁਣ ਮਸ਼ੀਨੀ ਯੁੱਗ ਆ ਗਿਆ, ਤੁਹਾਡੀ ਸੁਰਤ
ਹਾਂਜੀ, ਹੁਣ ਮਸ਼ੀਨੀ ਆ ਗਿਆ। ਹੁਣ ਤਾਂ
ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ
ਹੁਣ ਤਾਂ ਘਰ ਘਰ ਕੁੱਲ ਚੀਜ਼ ਖੜ੍ਹੀ ਹੈ ਜੀ, ਕੁੱਲ ਚੀਜ਼।
ਬਿਲਕੁਲ।
ਜੱਟ ਦੇ ਘਰੇ ਮੰਗਣ ਦੀ ਲੋੜ ਨਹੀਂ।
ਚਲੋ, ਸਮਿਆਂ ਦੀ ਗੱਲ ਕਰਦੇ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ, ਵਧੀਆ ਹੋਣਾ ਹੀ ਹੈ। ਹੈਂ ਜੀ, ਪਹਿਲਾਂ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ, ਕੋਈ ਸੀ ਖਾ ਜਾਂਦੇ, ਚੌਥਾ ਹਿੱਸਾ ਹੁੰਦਾ। ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ। ਦੇਸੀ ਕਣਕਾਂ ਹੁੰਦੀਆਂ ਸੀ ਉਦੋਂ।
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ?
ਨਾ। ਰੂੜੀ ਦੀ ਦੇ।
ਕਣਕ 'ਚ ਵੀ ਬਰਕਤ ਬਹੁਤ ਸੀ ਪਹਿਲਾਂ ਵਾਲੀ 'ਚ।
ਹਾਂਜੀ, ਹਾਂ, ਹਾਂ, ਬਿਲਕੁਲ। ਉਹ ਤਾਂ ਕਣਕ ਜੀ ਹੁਣ ਜੇ ਦੇਸੀ ਤੜਕੇ ਰੋਟੀ ਪਕਾ ਦੇ, ਆਥਣ ਤੱਕ ਬੁੜੀ ਆਏ ਨਹੀਂ ਵੀ ਸੁੱਕ ਜਾਂਦੀ, ਐਸੀ ਚੀਜ਼ ਸੀ।
ਲੋਕਾਂ ਦਾ ਆਪਸੀ ਪਿਆਰ ਨੂੰ ਪਹਿਲਾਂ ਵਾਲੇ ਸਮੇਂ ਦਾ ਤੇ ਹੁਣ ਵਾਲੇ ਦਾ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜਾ ਪਿਆਰ ਸੀ ਬੁੜ੍ਹਿਆਂ ਦਾ, ਉਹ ਵਧੀਆ ਸੀ। ਹੁਣ ਤਾਂ ਪਿਆਰ ਹੀ ਨਹੀਂ ਕਿਸੇ ਦਾ। ਹੁਣ ਪਿਆਰ ਨਹੀਂ ਕਿਸੇ ਦਾ। ਹੁਣ ਤਾਂ ਕੋਈ ਦੂਜੇ ਨੂੰ ਦੂਜਾ ਬੁਲਾਉਂਦਾ ਨਹੀਂ, ਕਹਿ ਦਿੰਦਾ ਆਪਾਂ ਕੀ ਲੈਣਾ। ਉਹ ਤਾਂ ਵਿਹੜੇ ਦੇ ਵਿੱਚ ਵੀ ਚੌਂਕੜੀਆਂ ਬਣੀਆਂ ਹੁੰਦੀਆਂ, ਬੁੜ੍ਹੇ ਬਹਿ ਜਾਂਦੇ, ਕੰਧਾਂ ਨਾਲ ਲੱਗ ਕੇ ਗੱਲਾਂ ਬਾਤਾਂ ਕਰਦੇ।
ਸੱਥ 'ਚ ਬਹਿੰਦੇ ਆਪਦਾ ਜ਼ਿਮੀਂਦਾਰ, ਜਾਂਦੇ, ਗੱਲਾਂ ਬਾਤਾਂ ਸੁਣਦੇ।
ਇੱਕ ਸੀਰੀ ਦਾ ਤੇ ਜ਼ਿਮੀਂਦਾਰ ਦਾ ਇੱਕ ਰਿਸ਼ਤਾ ਸੀਗਾ ਬੜਾ।
ਬਿਲਕੁਲ, ਬਿਲਕੁਲ।
ਸੀਰੀ ਦੇ ਪਰਿਵਾਰ ਦਾ ਦੁੱਖ ਸੁੱਖ ਸਾਰਾ ਉਹਨੇ ਸੁਣਨਾ ਹੁੰਦਾ ਸੀ।
ਸਾਰਾ ਹਾਂ, ਸਾਰਾ ਕੁਛ ਉਹਦੇ ਹੀ ਚੱਲਦਾ ਸੀ। ਕਿਉਂਕਿ ਉਹ ਕੰਮ ਉਹਦੇ ਕਰਦੇ ਸੀ, ਦਾਣਾ ਪੱਕਾ ਸਾਰਾ ਕੁਛ ਉਹਨਾਂ ਨੂੰ। ਸਾਲ 'ਚ ਕਹਿ ਦਿੰਦੇ ਵੀ ਚੱਲ ਭਾਈ ਦਿਹਾੜੀ ਕਰ ਲਓ, ਹੁਣ ਕੰਮ ਕੋਈ ਨਹੀਂ। ਮਾੜੀ ਮੋਟੀ ਦਿਹਾੜੀ ਕਰ ਲੈਂਦੇ ਪਿੰਡਾਂ ਦੇ ਵਿੱਚ, ਮੰਡੀਆਂ 'ਚ।
ਦਿਹਾੜੀ ਉਦੋਂ ਕਿੰਨੀ ਕੁ ਹੁੰਦੀ ਸੀ?
ਦਿਹਾੜੀ ਤਾਂ ਉਦੋਂ ਕਿਹੜੀ ਸੀ ਜੀ, ਉਦੋਂ 2.5 ਰੁਪਏ ਤਾਂ ਮਿਸਤਰੀ ਦੇ ਹੁੰਦੇ ਸੀ। ਤੇ ਮਜ਼ਦੂਰ ਦੇ ਹੁੰਦੇ ਸੀ 1.5 ਕੁ ਰੁਪਈਆ, ਬਸ ਇਹੋ ਜਿਹਾ ਕੁਛ।
ਗੱਲ ਕਰੀਏ, ਸਾਧਨ ਜਿਹੜੇ ਰਿਸ਼ਤੇਦਾਰੀਆਂ 'ਚ ਜਾਂਦੇ ਸੀ, ਫਿਰ ਕੋਈ ਸਾਧਨ ਕੀ ਵਰਤਦੇ ਸੀ ਆਉਣ ਜਾਣ ਲਈ?
ਆਉਣ ਜਾਣ ਦੇ ਉਦੋਂ ਸਾਧਨ ਕਾਹਦੇ ਸੀ? ਮਾੜਾ ਮੋਟਾ ਕੋਈ ਆ ਜਾ ਵੜਦਾ, ਕੋਈ ਆਪਣਾ ਗੱਡੀ ਪੇਡੀ ਤੇ, ਕੋਈ ਜਾਂ ਕੋਈ ਤੁਰ ਕੇ ਸਾਈਕਲਾਂ ਤੇ।
ਇਹ ਸਾਈਕਲ ਹੁੰਦੇ ਸੀ ਪਿੰਡ 'ਚ?
ਹਾਂ, ਸਾਈਕਲ।
ਪਿੰਡ ਦੇ ਵਿੱਚ ਸਾਈਕਲ ਤੇ ਰੇਡੀਓ ਕਿਹੜੇ ਕਿਹੜੇ ਘਰਾਂ ਦੇ ਵਿੱਚ ਸੀ ਪਹਿਲਾਂ?
ਇੱਕ ਤਾਂ ਮਾਨਸੋ ਦਾ ਮੁੰਡਾ ਸੀ ਫੌਜੀ।
ਅੱਛਾ ਜੀ।
ਉਹ ਲਿਆਇਆ ਸੀ ਮਸ਼ੀਨ।
ਅੱਛਾ ਜੀ।
ਉੱਧਰੋਂ ਤਵਿਆਂ ਵਾਲੀ। ਬਾਗ ਸੀਗਾ ਮਾਨਸੋਂ ਕੇ, ਜਿੱਥੇ ਜੱਜ ਦੀ ਕੋਠੀ ਹੈ। ਜੀ। ਉਹਦੇ ਮੂਹਰੇ।
ਠੀਕ ਹੈ।
ਉੱਥੇ ਫਿਰ ਉਹ ਮਸ਼ੀਨ ਲਾਉਂਦਾ। ਕਲੀਆਂ ਹੁੰਦੀਆਂ ਪੁਰਾਣੀਆਂ, ਹੁਣ ਤਾਂ ਹੋਰ ਹੀ ਚੱਲ ਗਿਆ, ਉਹ ਤਾਂ ਕਲੀਆਂ ਹੁੰਦੀਆਂ ਮਾਨਕ ਦੀਆਂ। ਤੇ ਹੁਣ ਤਾਂ ਉਹੀ ਬਸ ਤੈਨੂੰ ਪਤਾ ਹੈ।
ਪਿੰਡ ਦੇ ਵਿੱਚ ਕੋਈ ਕਲਾਕਾਰ ਦਾ ਅਖਾੜਾ ਕਦੇ ਲੱਗਿਆ ਸੀ?
ਹਾਂ ਜੀ, ਅਖਾੜੇ ਲੱਗਦੇ ਸੀ, ਆਹ ਕਵੀਸ਼ਰੀ।
ਕਵੀਸ਼ਰੀ।
ਹਾਂ ਜੀ।
ਕੋਈ ਗਾਉਣ ਵਾਲਾ ਦੂਸਰੇ, ਜਿਹੜੇ ਕੋਈ ਵਿਆਹ ਸ਼ਾਦੀ 'ਚ, ਜਿਵੇਂ ਸਦੀਕ ਦਾ ਅਖਾੜਾ ਜਾਂ ਕੋਈ ਇਹ ਜਿਹਾ?
ਨਾ, ਉਦੋਂ ਨਹੀਂ ਸੀ।
ਆਇਆ ਨਹੀਂ ਕੋਈ?
ਨਾ।
ਦੇਖਣ ਦਾ ਸ਼ੌਕ ਸੀਗਾ ਤੁਹਾਨੂੰ?
ਹਾਂ ਜੀ, ਦੇਖਣ ਦਾ ਉਦੋਂ ਪੂਰਾ ਸ਼ੌਂਕ ਸੀ। ਰਾਤ ਨੂੰ ਬੁੜ੍ਹੀਆਂ ਗਿੱਧਾ ਪਾਉਂਦੀਆਂ, ਦਿਨ ਚੜ੍ਹ ਜਾਂਦਾ, ਮੁੰਡੇ ਉਹ ਕੋਠਿਆਂ ਤੇ ਬੈਠੇ ਹੁੰਦੇ, ਘਰੇ ਜਾ ਵੜਦੇ, ਕੋਈ ਕੁਛ ਨਹੀਂ ਸੀ ਕਹਿੰਦਾ।
ਅੱਛਾ, ਬਰਾਤ ਜਾਂਦੀ ਸੀ ਉਸ ਸਮੇਂ?
ਹਾਂ ਜੀ।
ਬਰਾਤ ਫਿਰ ਰਾਤ ਰਹਿੰਦੀ, ਦੋ ਦੋ ਰਾਤਾਂ ਵੀ ਰਹਿੰਦੀ?
ਹਾਂ ਜੀ, ਰਾਤ ਉਦੋਂ ਰੱਖਦੇ ਸੀ ਤਿੰਨ ਤਿੰਨ ਦਿਨ। ਬਸ ਆਹੀ ਹੁੰਦਾ ਸੀ, ਲੱਡੂ ਤੇ ਜਲੇਬੀਆਂ ਤੇ ਆਹ ਪਕੌੜੀਆਂ ਤੇ ਆਹ ਮਖਾਣੇ ਜਿਹੇ ਹੁੰਦੇ। ਬਸ ਆਹ ਚੀਜ਼ ਸੀ।
ਅੱਛਾ, ਬਰਾਤ ਜਦੋਂ ਗਏ ਹੋ ਤੁਸੀਂ, ਕਾਹਦੇ ਤੇ ਜਾਂਦੀ ਸੀ ਜ਼ਿਆਦਾਤਰ?
ਅਸੀਂ ਤਾਂ ਜੀ ਉਦੋਂ ਮੇਰੇ ਵਿਆਹ ਵਾਲੇ ਟਰੈਕਟਰ ਤੇ ਗਏ ਸੀ।
ਅੱਛਾ।
ਹਾਂ ਜੀ।
ਤੁਹਾਡੇ ਵਿਆਹ ਤੋਂ ਪਹਿਲਾਂ ਕਿਸੇ ਦੀ ਬਰਾਤ ਗਏ ਹੋ?
ਹਾਂ ਜੀ, ਪਹਿਲਾਂ ਬਰਾਤਾਂ ਤਾਂ ਜਾਂਦੇ ਹੀ ਰਹੀਆਂ ਜੀ।
ਉਹ ਬਰਾਤ ਕਾਹਦੇ ਤੇ ਜਾਂਦੀ ਸੀ ਜ਼ਿਆਦਾ?
ਬਸ ਆਹੀ ਟਰੈਕਟਰਾਂ ਤੇ, ਕੋਈ ਮਾੜਾ ਮੋਟਾ ਗੱਡੀ ਭੇਡੀ ਤੇ, ਬਸ ਕੋਈ ਆਪਦੇ ਹਾਂ, ਹਾਂ, ਊਠਾਂ ਤੇ ਛੋਟੀਆਂ ਪਾਈਆਂ ਹੁੰਦੀਆਂ।
ਊਠ ਗੱਡੀਆਂ ਵਗੈਰਾ ਤੇ?
ਬਰਾਤ ਗੱਡੀ ਚੱਲਦੀ ਹੁੰਦੀ ਸੀ ਇਹ।
ਅੱਛਾ ਜੀ, ਟ੍ਰੇਨ।
ਹਾਂ, ਗੱਡੀ ਚੱਲਦੀ ਸੀ, ਗੱਡੀ। ਤੇ ਉਹ ਗੱਡੀ ਤੇ ਬਰਾਤ ਆਉਂਦੀ। ਤੇ ਮੂਹਰੇ ਊਠ ਲੈ ਜਾਂਦੇ, ਪਿੰਡ ਦੇ ਵਿੱਚ ਊਠ ਹੁੰਦੇ ਸੀ। ਤੇ ਪਿੰਡ ਉੱਤੋਂ ਦੀ ਸੱਤ ਗੇੜੇ ਦਿੰਦੇ ਸੀ। ਅੱਛਾ। ਊਠਾਂ ਤੇ। ਅੱਛਾ। ਹਾਂ, ਚੰਗੀਆਂ ਛੋਟੀਆਂ ਛੋਟੀਆਂ ਪਾਈਆਂ ਹੁੰਦੀਆਂ, ਫੁੱਲ ਲਾ ਕੇ। ਊਠਾਂ ਦੇ ਮੁਹਾਰਾਂ ਦੇ ਉੱਤੇ ਲਾਏ ਹੁੰਦੇ ਫੁੱਲ, ਤੇ ਉੱਤੇ ਬੈਠੇ ਹੁੰਦੇ ਜਾਨੀ, ਤੇ ਲਲਕਾਰੇ ਮਾਰਦੇ ਫਿਰਦੇ, ਸੱਤ ਗੇੜੇ ਦਿੰਦੇ।
ਸੱਤ ਗੇੜੇ ਪਿੰਡ ਦੇ ਉੱਤੋਂ ਦੀ ਦਿੰਦੇ?
ਹਾਂ ਜੀ, ਹਾਂ। ਗੱਡੀ ਤੇ ਆਉਂਦੀ ਬਰਾਤ, ਅਸੀਂ ਵੀ ਗੱਡੀ ਤੇ ਗਏ ਸੀ ਮੇਰੇ ਵਿਆਹ ਵੇਲੇ। ਮੂਹਰੇ ਸਰਦਾਰ ਨੇ ਘੋੜਾ ਘੱਲਤਾ ਸੀ। ਆਹ ਮਲੋਟ। ਅੱਛਾ। ਕੁੱਤਿਆਂ ਵਾਲੀ ਆ ਪਿੰਡ, ਖੁੱਬਣ ਕੋਲੇ, ਉੱਥੇ ਵਿਆਹਿਆ ਸੀ। ਤੇ ਗੱਡੀ ਤੇ ਗਏ ਸੀ। ਤਿੰਨ ਦਿਨ ਰੱਖਦੇ ਸੀ। ਤੇ ਤਿੰਨੇ ਦਿਨ ਬੁੜ੍ਹੇ ਨੇ, ਕੰਮ ਚੰਗਾ ਸੀ ਮਜ਼੍ਹਬੀ ਦਾ। ਤਿੰਨ ਦਿਨ ਵੇਖ ਲਾ ਟੁੱਟ ਮਠਿਆਈ ਕੱਢ ਕੇ ਟੁੱਟ ਖਵਾਉਂਦਾ ਸੀ। ਤਿੰਨ ਦਿਨ ਰੱਖੇ ਆ। ਉਦੋਂ ਤਿੰਨ ਦਿਨ ਰੱਖਦੇ ਸੀ ਬਰਾਤ। ਦਰੀਆਂ ਵਿਛਾਈਆਂ ਹੁੰਦੀਆਂ ਥੱਲੇ ਪਟੀਆਂ, ਪਟੀਆਂ ਤੇ ਬਹਿ ਜਾਂਦੇ, ਪਰਾਤਾਂ ਧਰ ਦਿੰਦੇ ਮੂਹਰੇ, ਤੇ ਮਗਰੋਂ ਗੰਢਿਆਂ ਦੀ ਤੇ ਪਕੌੜਿਆਂ ਦੀ ਦਾਲ ਹੁੰਦੀ। ਬਸ ਆਹੀ ਚੀਜ਼ਾਂ ਸੀ।
ਜਦੋ ਜਦੀ ਖਾਂਦੇ ਫਿਰ, ਹੈਂ?
ਹਾਂ ਜੀ ਹਾਂ, ਇਕੱਠੇ ਹੋ ਕੇ ਪੀ ਕੇ। ਘਰ ਦੀਆਂ ਦਾਰੂਆਂ ਸੀ ਉਦੋਂ, ਘਰ ਦੀਆਂ ਦਾਰੂਆਂ ਸੀ ਉਦੋਂ। ਘਰ ਦੀ ਦਾਰੂ ਦਾ ਭਾਅ ਕੋਈ ਨਹੀਂ ਸੀ, ਬਸ ਆਹੀ ਸੀ 2 ਰੁਪਈਏ, 1.5 ਰੁਪਈਆ ਬੋਤਲ ਦਾ, ਆਹੀ ਚੀਜ਼ਾਂ ਸੀ। ਗੱਡੀ ਤਾਂ ਚੱਲਦੀ ਸੀ ਉਸ ਟਾਈਮ ਤੇ। ਠੀਕ। ਗੱਡੀ ਨਹੀਂ ਬੰਦ ਹੋਈ।
ਬਿਲਕੁਲ।
ਹਾਂ, ਗੱਡੀ ਤੇ ਜਾਂਦੇ ਸੀ। ਹਾਂ ਜੀ, ਹਾਂ।
ਜੀ ਦੋਸਤੋ, ਇਹ ਸਨ ਸਰਦਾਰ ਗੁਰਮੇਲ ਸਿੰਘ ਚੌਕੀਦਾਰ, ਪਿੰਡ ਬੁਰਜ ਕਾਹਨ ਸਿੰਘ ਵਾਲਾ, ਜਿਨ੍ਹਾਂ ਦੀ ਉਮਰ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 90 ਸਾਲ ਦੇ ਲਗਭਗ ਹੈ ਤੇ ਬਹੁਤ ਪੁਰਾਣੇ ਸਮਿਆਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਇਹਨਾਂ ਤੋਂ ਸੁਣੀਆਂ ਨੇ। ਔਰ ਇਹੋ ਜਿਹੇ ਸ਼ਖਸ ਜਿਨ੍ਹਾਂ ਦੀ ਅਸੀਂ ਹਮੇਸ਼ਾ ਭਾਲ ਕਰਦੇ ਰਹਿੰਦੇ ਹਾਂ। ਕੋਈ ਵੀ ਤੁਹਾਡੀ ਨਜ਼ਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸ਼ਖਸ ਹੋਵੇ ਜਿਹਨੇ ਕੋਈ ਪੁਰਾਣੇ ਸਮਿਆਂ ਦੇ ਵਿੱਚ ਕੋਈ ਚੰਗੀ ਕਾਰਗੁਜ਼ਾਰੀ ਕੀਤੀ ਹੋਵੇ ਜਾਂ ਕੋਈ ਇਹੋ ਜਿਹੇ ਇਤਿਹਾਸ ਤੋਂ ਜਾਣੂ ਹੋਣ, ਉਹਨਾਂ ਬਾਰੇ ਆਪਾਂ ਉਹਨਾਂ ਨੂੰ ਮਿਲ ਕੇ ਇਹ ਗੱਲਬਾਤ ਆਪਾਂ ਰਿਕਾਰਡ ਕਰਾਂਗੇ। ਸੋ ਸਾਨੂੰ ਦਿਓ ਇਜਾਜ਼ਤ, ਇਜਾਜ਼ਤ ਲੈਂਦੇ ਆਪਾਂ ਸਰਦਾਰ ਗੁਰਮੇਲ ਸਿੰਘ ਜੀ ਤੋਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ਾਬਾਸ਼ ਮਹਾਰਾਜ।